ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਮੋਗਾ ਸ਼ਹਿਰ ਬੁੱਕਣ ਵਾਲੇ ਰੋਡ ਤੇ ਬਾਈ ਜੀ ਉਹਨਾਂ ਦਾ ਘਰ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ। ਇੱਕ ਸੂਈ ਸਵਾਈ ਮੱਝ ਆ, ਇੱਕ ਆ ਝੋਟੀ ਆ ਸੂਣ ਵਾਲੀ ਗੱਭਣ ਕਹਿੰਦਾ ਵੀਰ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸ ਦੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਮੇਰਾ ਲਵਪ੍ਰੀਤ ਸਿੰਘ ਬਾਈ, ਬੁੱਕਣ ਵਾਲਾ ਰੋਡ ਮੋਗੇ ਤੇ।
ਥੋੜਾ ਜਿਹਾ ਉੱਚੀ ਬੋਲੋ। ਕਿੰਨਵਾਂ ਸੂਆ?
ਇਹ ਬਾਈ ਦੂਜੇ ਸੂਏ ਸੂਈ ਆ ਮੱਝ।
ਹੂੰ
ਬੱਚਾ ਇਹਦਾ ਮਰਿਆ, ਮਹੀਨਾ ਹੋ ਗਿਆ। ਅੱਠ ਕਿਲੋ ਦੁੱਧ ਤਿਆਰ ਹੈ ਥੱਲੇ।
ਪਹੁੰਚੋ ਕੇ ਲੈ ਜਾਏਗਾ।
ਚੋ ਕੇ ਬਾਈ।
ਜਾਇਜ਼ ਜਿਹਾ ਮੁੱਲ।
ਬੋ ਪਚਵੰਜਾ ਹਜ਼ਾਰ ਦੇ ਦਾਂਗੇ ਬਾਈ।
ਕੱਢੀਏ ਬਾਹਰ ਨੂੰ। ਅੱਠ ਕਿਲੋ ਦੁੱਧ ਹੈ, ਮਹੀਨੇ ਦਾ ਬਾਈ ਸੂਆ ਦੱਸਦਾ। ਬਾਕੀ ਤੁਸੀਂ ਬਾਈ ਨਾਲ ਆਪਦੀ ਗੱਲਬਾਤ ਕਰ ਲਿਓ। ਬੱਚਾ ਬਾਈ ਕਹਿੰਦਾ ਹੈ ਨਹੀਂ। ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦੂੰਗਾ। ਚਾਰ ਕਿਲੋ ਸੁਬਾਹ ਦੁੱਧ ਹੈ, ਚਾਰ ਕਿਲੋ ਸ਼ਾਮ ਨੂੰ, ਅੱਠ ਕਿਲੋ ਦੁੱਧ ਤਿਆਰ ਹੈ। ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ, ਮੇਰਾ ਕੰਮ ਆ ਵੀਡੀਓ ਬਣਾਉਣੀ, ਪਸ਼ੂ ਤੁਹਾਨੂੰ ਵਿਖਾਉਣੇ, ਵੱਖ-ਵੱਖ ਏਰੀਏ 'ਚੋਂ ਪਸ਼ੂ ਤੁਹਾਨੂੰ ਵਿਖਾ ਦੇਈਦੇ ਆ, ਗਾਵਾਂ ਮੱਝਾਂ, ਜਿਹੜਾ ਵੀ ਜਾਨਵਰ ਤੁਹਾਡੇ ਪਸੰਦ ਆਉਂਦਾ। ਜੇ ਸੂਇਆ ਸਵਾਇਆ ਤਾਂ ਵੀ ਤੁਸੀਂ ਚੋ ਕੇ ਲੈਣਾ, ਜੇ ਗੱਭਣ ਆਪਦਾ ਚੀਪਾ ਕੱਢ ਕੇ ਲੈ ਲਓ। ਪਚਵੰਜਾ ਹਜ਼ਾਰ ਮੁੱਲ ਹੈ, ਅੱਠ ਕਿਲੋ ਦੁੱਧ ਹੈ। ਵੀਡੀਓ ਬਣਾਉਣ ਦਾ ਸਮਾਂ ਦੁਪਹਿਰ ਦਾ ਸਮਾਂ ਮੈਂ ਤੁਹਾਨੂੰ ਵਿਖਾ ਦਿੰਦਾ, ਦੋ ਵੱਜ ਕੇ ਚੌਦਾਂ ਮਿੰਟ ਤੇ ਵੀਡੀਓ ਬਣਾ ਰਿਹਾ, ਦੁਪਹਿਰੇ ਸਵਾ ਦੋ ਵਜੇ। ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਦੁੱਧ ਜਿੰਨਾ ਵੀਰ ਦੱਸਦਾ ਅੱਠ ਕਿਲੋ ਤਿਆਰ ਹੈ, ਪਚਵੰਜਾ ਹਜ਼ਾਰ ਇਹਦਾ ਮੁੱਲ ਹੈ। ਦੋ ਨੰਬਰ ਵੀ ਕੱਢ ਲੈ ਵੀਰੇ, ਮਾਣ ਤਾਣ ਹੋ ਜੂ। ਉਹਦਾ ਕਿੰਨਵਾਂ ਸੂਆ ਵੀਰੇ?
ਉਹ ਬਾਈ ਦੂਜੇ ਸੂਏ ਝੋਟੀ, ਇਹ ਵੀ ਸੂਣ ਵਾਲੀ ਆ, ਇਹ ਦਸ ਦਿਨ ਲੈ ਜੂ ਹਜੇ।
ਕਿੰਨਾ ਕੁ ਦੁੱਧ ਦਿੱਤਾ ਇਹਨੇ?
ਦੁੱਧ ਆਪਾਂ ਲਿਆਂਦੀ ਆ ਬਾਈ, ਉਹਨਾਂ ਨੇ ਕਿਹਾ ਹੈਗਾ ਬਾਰਾਂ ਲੀਟਰ ਤੇਰਾਂ ਲੀਟਰ ਚੋਇਆ ਇਹਦੇ ਥੱਲੋਂ, ਹਰਿਆਣੇ ਚੋਂ ਲੈ ਕੇ ਆਏ ਸੀ ਬੰਦੇ ਉਹ।
ਠੀਕ ਹੈ।
ਹਾਂ, ਦਿਨ ਦਸ ਲੈ ਜੂ ਬਾਈ ਹਜੇ।
ਦਿਨ ਕਿੰਨੇ ਪਏ ਆ? ਮੁੱਲ ਉਹਦਾ?
ਇਹ ਦੇ ਦਾਂਗੇ ਆਪਾਂ ਬਾਈ ਪਚਾਨਵੇਂ ਹਜ਼ਾਰ ਦੇ ਦਾਂਗੇ।
ਦੁੱਧ ਕਿੰਨਾ ਦੱਸਿਆ ਉਹਨਾਂ ਨੇ?
ਤੇਰਾਂ ਲੀਟਰ ਦੁੱਧ ਦੱਸਿਆ ਬਾਈ, ਉਹ ਕਹਿੰਦੇ ਚੋਇਆ ਸੀ ਘਰੇ।
ਤੇਰਾਂ ਲੀਟਰ ਬਾਈ ਦੱਸਦਾ ਕਿ ਜਿਨ੍ਹਾਂ ਤੋਂ ਲਈ ਆ ਉਹ ਦੱਸਦੇ ਆ ਕਿ ਦੁੱਧ ਇਹਦੇ ਥੱਲੋਂ ਅਸੀਂ ਚੋਇਆ।
ਹਜੇ ਬਣਨੀ ਝੋਟੀ ਬਹੁਤ ਹਜੇ।
ਦਸਾਂ ਦਿਨਾਂ ਦੀ ਕੱਚੀ ਆ, ਸੋਹਣੀ ਝੋਟੀ, ਦੂਜਾ ਸੂਆ, ਵਜਨ ਵਜਨ ਬਹੁਤ ਆ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਵਲ ਢਿੱਲਾਂ ਹਜੇ ਪਈਆਂ ਬਹੁਤ ਆ, ਦਿਨ ਇਹਨੇ ਲੈ ਜਾਣੇ ਆ। ਦੇਣਾ ਵੀਰ ਦੱਸਦਾ ਕਿ ਦਸ ਪਏ ਆ, ਅੱਠ ਦਸ ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਆ। ਕਰਮ ਵਾਲੀ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਥਣ ਇਹਦੇ ਵੀ ਸੋਹਣੇ ਆ, ਹੱਥ ਦੀ ਚਵਾਈ ਵਾਲੇ ਆ, ਗੈਪ 'ਚ ਲੱਗੇ ਹੋਏ ਆ, ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਆ। ਬਾਨਵੇਂ ਹਜ਼ਾਰ ਮੁੱਲ ਆ ਜੀ, ਬਾਨਵੇਂ ਹਜ਼ਾਰ ਮੁੱਲ ਹੈ।
ਹਾਂਜੀ,
ਮਾਨ ਤਾਨ ਥੋੜਾ ਥੋੜਾ ਮੌਕੇ ਤੇ ਆਏ ਗਏ ਭੈਣ ਭਰਾਵਾਂ ਦਾ ਦੋਵਾਂ ਨਗਾਂ 'ਚ ਹੀ ਹੋ ਜੂ। ਜੇ ਕੋਈ ਇਕੱਲਾ ਇਕੱਲਾ ਲੈ ਲੈਂਦਾ ਤਾਂ ਵੀ ਹੋ ਜੂ, ਜੇ ਕੋਈ ਜੋੜਾ ਲੈ ਲੈਂਦਾ ਫਿਰ ਪੂਰਾ ਵੱਧ ਹੋ ਜੂ। ਤੁਹਾਨੂੰ ਵੀ ਪਤਾ ਜਦੋਂ ਇਕੱਠੇ ਪਸ਼ੂ ਸੇਲ ਹੁੰਦੇ ਆ, ਉੱਥੇ ਅਗਲਾ ਵੀ ਕੋਈ ਥੋੜ੍ਹਾ ਘਣਾ ਵੱਧ ਮਾਣ ਤਾਣ ਕਰ ਹੀ ਦਿੰਦਾ। ਇੱਕ ਨੰਬਰ ਸੂਈ ਸਵਾਈ ਆ, ਮਹੀਨੇ ਦੀ ਸੂਈ ਆ, ਅੱਠ ਕਿਲੋ ਦੁੱਧ ਆ, ਪਚਵੰਜਾ ਹਜ਼ਾਰ ਮੁੱਲ ਆ। ਦੋ ਨੰਬਰ ਤੇਰਾਂ ਲੀਟਰ ਦੁੱਧ ਬਾਈ ਦੱਸਦਾ ਕਿ ਜਿਨ੍ਹਾਂ ਤੋਂ ਲਈ ਉਹ ਦੱਸਦੀ ਅਸੀਂ ਚੋਇਆ ਪਹਿਲੇ ਸੂਏ, ਦੂਜੇ ਸੂਏ ਹੁਣ ਇਹਨੇ ਸੂਣਾ, ਦਸਾਂ ਦਿਨਾਂ ਦੀ ਕੱਚੀ ਆ, ਮੁੱਲ ਬਾਨਵੇਂ ਹਜ਼ਾਰ ਆ, ਵਿੱਚੋਂ ਮਾਣ ਤਾਣ ਹੋ ਜੂ। ਇਹ ਜੋੜਾ ਪਸ਼ੂਆਂ ਦਾ ਸੇਲ ਹੈ, ਸ਼ਹਿਰ ਮੋਗਾ, ਬੁੱਕਣ ਵਾਲੇ ਰੋਡ ਤੇ,
ਜੇ ਕੋਈ ਕੱਟਾ ਹੋਵੇ ਰੱਖਣ ਵਾਲਾ ਘਰੇ ਵੀ ਹੋਊਗਾ ਜੀ, ਉਹ ਵੀ ਦੇ ਦਾਂਗੇ ਆਪਾਂ।
ਬੁੱਕਣ ਵਾਲੇ ਰੋਡ ਤੇ ਬਾਈ ਹੁਣਾਂ ਦਾ ਘਰ ਹੈ। ਇੱਕ ਉਹ ਪਰੇ ਕੱਟਾ, ਜੇ ਕੋਈ ਕੱਟਾ ਲੈਣ ਦਾ ਚਾਹਵਾਨ ਹੋਵੇ ਤੇ ਕੱਟਾ ਵੀ ਬਾਈ ਕਹਿੰਦਾ ਆਪਾਂ ਦੇ ਦਿਆਂ। ਕਿੰਨੇ ਦਾ ਵੀਰੇ?
ਜੇ ਕੋਈ ਨਹੀਂ, ਫੋਨ 'ਤੇ ਕਰ ਲਾਂਗੇ।
ਫੋਨ ਤੇ ਹੀ ਬਾਈ ਕਹਿੰਦਾ ਕਰ ਲਾਂਗੇ, ਕੋਈ ਗੱਲ ਨਹੀਂ, ਜੇ ਕੋਈ ਲੈਣ ਦਾ ਚਾਹਵਾਨ ਹੋਇਆ ਤਾਂ ਫੋਨ ਲਾ ਲਿਓ। ਇਹ ਤਿੰਨ ਪਸ਼ੂ ਹੋ ਗਏ, ਇੱਕ ਕੱਟਾ ਤੇ ਦੋ ਮੱਝਾਂ। ਜਿਹਦੇ ਜਿਹੜਾ ਵੀ ਨਗ ਪਸੰਦ ਆਉਂਦਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਐਡਰੈਸ ਤੁਹਾਨੂੰ ਦੱਸ ਹੀ ਦਿੱਤਾ। ਲਾਸਟ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।